ਤਾਂ ਹਿਊਮਨ ਟੈਂਡੈਂਸੀ ਇਹ ਹੁੰਦੀ ਹੈ ਕਿ ਜਿਹੜੀ ਚੀਜ਼ ਆਪਣੇ ਕੋਲ ਹੈ, ਜਿਹੜੀ ਚੀਜ਼ ਮਿਲਦੀ ਹੈ, ਉਸ ਤੇ ਫੋਕਸ ਨਹੀਂ ਕਰਨਾ, ਜਿਹੜੀ ਚੀਜ਼ ਨਹੀਂ ਹੈ ਉਸ ਨੂੰ ਲੱਭ ਰਹੇ ਹਾਂ। ਤਾਂ ਜਿੱਦਾਂ ਹੀ PSSSB exam dates ਆਈਆਂ ਨੇ, ਸਭ ਤੋਂ ਪਹਿਲਾਂ ਐਕਸਾਈਜ਼ ਇੰਸਪੈਕਟਰ ਦਾ ਦੇਖ ਰਹੇ ਵੀ ਪੇਪਰ ਕਦੋਂ ਹੋਏਗਾ। ਮਤਲਬ ਖੁਸ਼ੀ ਇਸ ਚੀਜ਼ ਦੀ ਨਹੀਂ ਹੈ ਵੀ ਕਲੈਰੀਕਲ ਦੇ ਪੇਪਰ ਦੀ ਡੇਟ ਆ ਗਈ, ਹੋਰ ਸਾਰੇ ਪੇਪਰਾਂ ਦੀ ਡੇਟਸ ਆ ਗਈਆਂ। ਪ੍ਰੋਬਲਮ ਇਹ ਬਣ ਗਈ ਕਿ ਐਕਸਾਈਜ਼ ਦੀ ਐਗਜ਼ਾਮ ਦੀ ਡੇਟ ਹਲੇ ਵੀ ਨਹੀਂ ਪਤਾ ਚੱਲੀ। ਤਾਂ ਦੇਖੋ, ਮੈਂ ਹਮੇਸ਼ਾ ਇਹੀ ਕਹਿਣਾ ਕਿ ਹਮੇਸ਼ਾ ਹਰ ਚੀਜ਼ ਚੋਂ ਪੋਜ਼ਿਟਿਵ ਲੱਭਣ ਦੀ ਕੋਸ਼ਿਸ਼ ਕਰੋ ਜਾਂ ਫਿਰ ਨਿਊਟਰਲ ਰਹੋ। ਮਤਲਬ ਕੀ ਹੈ, ਜੇ ਮੈਂ ਕਹਾਂ ਬੀ ਪੋਜ਼ਿਟਿਵ ਆਲਵੇਜ਼, ਚਲੋ ਇਹ ਨਹੀਂ ਪੋਸੀਬਲ ਹੁੰਦਾ, ਐਟਲੀਸਟ ਨੈਗੇਟਿਵ ਤਾਂ ਨਾ ਹੋ। ਐਟਲੀਸਟ ਇਹ ਤਾਂ ਨਾ ਕਹੋ ਜਾਂ ਇਹ ਤਾਂ ਨਾ ਸੋਚੋ ਵੀ ਯਾਰ ਹੁਣ ਐਕਸਾਈਜ਼ ਇੰਸਪੈਕਟਰ ਦਾ ਪਤਾ ਨਹੀਂ ਪੇਪਰ ਹੋਏਗਾ ਨਹੀਂ ਹੋਏਗਾ, ਪਤਾ ਨਹੀਂ ਕਦੋਂ ਹੋਏਗਾ। ਤਾਂ ਇਹੋ ਜਿਹੀ ਸੋਚ ਤੇ ਨਾ ਰਹੋ। ਆਬਵੀਅਸਲੀ ਤੁਹਾਨੂੰ ਜਿਹੜਾ ਹੈਗਾ ਇੱਕ ਇੰਡੀਕੇਸ਼ਨ ਮਿਲ ਗਿਆ ਕਿ ਪੇਪਰ ਹੋਣ ਜਾ ਰਹੇ ਨੇ, ਤਿਆਰੀ ਜਿਹੜੀ ਹੈਗੀ ਖਿੱਚ ਲਓ, ਹੋਰ ਤਿਆਰੀ ਹੋਰ ਵਧੀਆ ਤੇਜ਼ੀ ਨਾਲ ਕਰ ਲਓ। ਤੁਹਾਨੂੰ ਇਹ ਚੀਜ਼ ਦਾ ਥੋੜਾ ਜਿਹਾ ਡਰ ਵੀ ਹੋਣਾ ਚਾਹੀਦਾ, ਖੁਸ਼ੀ ਵੀ ਹੋਣੀ ਚਾਹੀਦੀ ਹੈ, ਨਾ ਕਿ ਨੈਗੇਟਿਵਿਟੀ ਹੋਣੀ ਚਾਹੀਦੀ ਹੈ ਵੀ ਉਹਦੀ ਡੇਟ ਕਿਉਂ ਨਹੀਂ ਆਈ। ਠੀਕ ਹੈ, ਹੁਣ ਜੇ ਆਪਾਂ ਗੱਲ ਕਰੀਏ ਵੀ ਐਕਸਾਈਜ਼ ਹੋਏਗਾ ਕਦੋਂ, ਇਹ ਤਾਂ ਦੱਸੋ ਵੀ ਪਹਿਲਾਂ ਤਾਂ ਇਹ ਦੱਸੋ ਵੀ ਐਕਸਾਈਜ਼ ਕਦੋਂ ਹੋਏਗਾ। ਦੇਖੋ, ਉਹ ਆਪਾਂ ਐਸ ਪਰ ਜਿਵੇਂ ਡਿਸਕਸ਼ਨਸ ਆਪਣੀਆਂ ਚੱਲ ਰਹੀਆਂ ਨੇ, ਇੱਕ ਚੀਜ਼ ਤਾਂ ਦੇਖੋ ਤੁਹਾਨੂੰ ਪਤਾ ਹੈ ਕਿ ਨਵੰਬਰ 'ਚ ਜਾ ਕੇ ਜਿਹੜਾ ਹੈਗਾ ਕੋਡ ਆਫ ਕੰਡਕਟ ਲੱਗ ਜਾਏਗਾ। ਤਾਂ ਕੋਸ਼ਿਸ਼ ਇਹੀ ਰਹੇਗੀ ਨਵੰਬਰ ਦਸੰਬਰ 'ਚ ਹੀ ਲੱਗੇਗਾ, ਤਾਂ ਕੋਸ਼ਿਸ਼ ਇਹੀ ਰਹੇਗੀ ਕਿ ਉਸ ਤੋਂ ਪਹਿਲਾਂ ਪਹਿਲਾਂ ਜ਼ਿਆਦਾ ਤੋਂ ਜ਼ਿਆਦਾ ਜੁਆਇਨਿੰਗਸ ਵੀ ਹੋ ਜਾਣ, ਕੋਸ਼ਿਸ਼ ਤਾਂ ਇਹੀ ਰਹੇਗੀ। ਤਾਂ ਹਮੇਸ਼ਾ ਇਹੀ ਚੀਜ਼ ਮੰਨ ਕੇ ਚੱਲੋ ਵੀ ਬਸ ਹੁਣ ਜਿਹੜਾ ਬਚਿਆ ਜੌਬ ਲੈਣ ਦਾ ਸਮਾਂ, ਉਹ ਕੁਛ ਹੀ ਮਹੀਨੇ ਬਚੇ ਨੇ। ਇੱਕ ਲਾਸਟ ਜ਼ੋਨ ਚੱਲ ਰਿਹਾ, ਲਾਸਟ ਟਾਈਮ ਫਰੇਮ ਚੱਲ ਰਿਹਾ, ਬੈਸਟ ਐਫਰਟਸ ਲਾਉਣ ਦਾ ਟਾਈਮ ਚੱਲ ਰਿਹਾ। ਇਸ ਟਾਈਮ ਤੇ ਤੁਸੀਂ ਸਭ ਤੋਂ ਜ਼ਿਆਦਾ ਨੈਗੇਟਿਵ ਹੋ ਗਏ, ਇਸ ਟਾਈਮ ਤੇ ਤੁਸੀਂ ਗਿਵ ਅਪ ਕਰਨਾ ਸਟਾਰਟ ਕਰਤਾ, ਇਸ ਟਾਈਮ ਤੇ ਤੁਸੀਂ ਹਰ ਨੈਗੇਟਿਵਿਟੀ ਆਪਣੀ ਲਾਈਫ 'ਚ ਲੈ ਆਏ। ਤਾਂ ਇਸ ਟਾਈਮ ਤੇ ਤਾਂ ਤੁਹਾਨੂੰ ਜਿਹੜੇ ਤੁਸੀਂ ਅੱਜ ਤੱਕ ਨਹੀਂ ਐਫਰਟਸ ਲਗਾਏ ਜਿਸ ਤਰ੍ਹਾਂ, ਉਸ ਤਰ੍ਹਾਂ ਤੁਹਾਨੂੰ ਲਾਣੇ ਚਾਹੀਦੇ। ਮਤਲਬ ਆਬਵੀਅਸਲੀ ਪੂਰੇ ਐਫਰਟਸ ਲਗਾਓ ਵੀ ਹਾਂ ਯਾਰ ਹੁਣ ਤਾਂ ਪੇਪਰ ਕੱਢਣਾ ਹੈ, ਚਾਹੇ ਇੱਕ ਡਰ 'ਚ ਹੀ ਜਾ ਕੇ ਪੜੋ ਵੀ ਜੇ ਹੁਣ ਵੀ ਨਹੀਂ ਹੋਇਆ ਫਿਰ ਤਾਂ ਕਦੇ ਵੀ ਨਹੀਂ ਹੋਏਗਾ। ਕਾਫੀ ਬੱਚਿਆਂ ਲਈ ਇਹ ਸੱਚਾਈ ਵੀ ਹੈ ਕਿ ਉਹਨਾਂ ਦੇ ਲਾਸਟ ਲਾਸਟ ਹੀ ਅਟੈਂਪਟ ਨੇ ਹੁਣ, ਇਸ ਤੋਂ ਬਾਅਦ ਪਤਾ ਨਹੀਂ ਜੀ ਪੇਪਰ ਆਣਗੇ, ਕਦੋਂ ਆਣਗੇ, ਕਿਵੇਂ ਆਣਗੇ, ਕੀ ਪੈਟਰਨ ਰਹੇਗਾ। ਤਾਂ ਇਹ ਤਾਂ ਤੁਹਾਡੇ ਸਾਹਮਣੇ ਹੀ ਹੈ ਸਾਰਾ ਚਾਰਟ। ਤਾਂ ਇਹਨਾਂ ਚੋਂ ਕੋਈ ਨਾ ਕੋਈ ਜਿਹੜਾ ਹੈਗਾ ਜੌਬ ਲੈ ਲਓ, ਗੱਲ ਬਣ ਜਾਏਗੀ। ਠੀਕ ਹੈ, ਹੁਣ Excise Inspector, Patwari, clerical, PSSSB ਦਾ ਕੋਈ ਵੀ ਪੇਪਰ ਤੁਹਾਨੂੰ ਕਿਹਾ ਘਰੇ ਬੈਠ ਕੇ ਆਰਾਮ ਨਾਲ ਤਿਆਰੀ ਕਰਨੀ ਹੈ ਤਾਂ ਸੰਧੀਰ ਇੰਸਟੀਚਿਊਟ ਪਟਿਆਲਾ Study Solution ਕੋਲ ਬਹੁਤ ਵਧੀਆ ਸੋਲੂਸ਼ਨ ਹੈ। ਸਪੈਸ਼ਲੀ ਗਾਈਡੈਂਸ ਵੀਡੀਓਜ਼ ਆ ਸਾਰੀਆਂ ਸੁਣੋ, ਫ੍ਰੀ ਆਫ ਕਾਸਟ ਅਵੇਲੇਬਲ ਨੇ। ਸਾਰੀਆਂ ਗਾਈਡੈਂਸ ਵੀਡੀਓਜ਼ ਚੰਗੀ ਤਰ੍ਹਾਂ ਸੁਣੋ, ਮੈਮਰੀ ਮੈਥਡਸ ਵਾਲੀਆਂ ਵੀਡੀਓਜ਼ ਸੁਣੋ, then ਤੁਸੀਂ ਜਿਹੜਾ ਹੈਗਾ ਜੀ ਆਪਣਾ ਮੈਮਰੀ ਮੈਥਡਸ ਵਾਲੀਆਂ ਵੀਡੀਓ ਸੁਣ ਸਕਦੇ ਹੋ। ਕਰੰਟ ਅਫੇਅਰਸ ਵੀ, ਕਰੰਟ ਅਫੇਅਰਸ ਆਪਾਂ ਨੇ ਪੜ੍ਹਨੇ ਕਿਸ ਤਰ੍ਹਾਂ ਨੇ, ਤਾਂ ਇਹ ਵੀ ਚੀਜ਼ ਸਮਝਾਈ ਹੋਈ ਹੈ। ਦੇਖੋ, ਕਰੰਟ ਅਫੇਅਰਸ ਨਹੀਂ ਪੜ੍ਹਾਏ ਹੋਏ, ਉਹ ਵੀ ਚਲੋ ਅਲੱਗ ਪੜ੍ਹਾਏ ਹੋਏ। ਇਹਦੇ ਵਿੱਚ ਸਪੈਸ਼ਲੀ ਕੀ ਹੈ ਵੀ ਕਰੰਟ ਅਫੇਅਰਸ ਦਾ ਆਪਾਂ ਨੇ ਡਾਟਾ ਕਿਵੇਂ ਰਿਡਿਊਸ ਕਰਨਾ ਹੈ, ਕਰੰਟ ਅਫੇਅਰਸ ਕਿਸ ਤਰ੍ਹਾਂ ਯਾਦ ਰਹਿਣਗੇ, ਤਾਂ ਬਹੁਤ ਹੈਲਪ ਰਹੇਗੀ। ਤੁਸੀਂ ਕਿਸੇ ਵੀ ਸੋਰਸ ਤੋਂ ਪੜ੍ਹ ਰਹੇ ਹੋ, ਐਟਲੀਸਟ ਪੜ੍ਹਨਾ ਕਿਵੇਂ ਹੈ ਉਹ ਚੀਜ਼ ਤੁਸੀਂ ਸਮਝ ਸਕਦੇ ਹੋ ਇੱਥੇ ਫ੍ਰੀ ਆਫ ਕਾਸਟ, ਠੀਕ ਹੈ। ਬਾਕੀ ਜੇ ਤੁਸੀਂ ਤਸੱਲੀ ਨਾਲ ਕੋਰਸ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਸਿੰਪਲੀ ਕਿਹਾ, ਸੰਧੀਰ Study Solution ਐਪ ਹੈ, ਡਿਸਕ੍ਰਿਪਸ਼ਨ ਦੇ ਵਿੱਚ ਐਪ ਦਾ ਲਿੰਕ ਹੈ, ਐਪ ਡਾਊਨਲੋਡ ਕਰੋ। ਕੰਟੈਂਟ ਦੇ ਵਿੱਚ ਜਾਓਗੇ, ਕੋਰਸਿਸ ਦੇ ਵਿੱਚ ਜਾਓਗੇ ਜਾਂ ਫਿਰ ਕਹਿ ਲਓ ਸਟੋਰ ਦੇ ਵਿੱਚ ਜਾਓਗੇ, ਤਾਂ ਉੱਥੇ ਤੁਹਾਨੂੰ ਸ਼ੋ ਹੋਏਗਾ one stop solution master course. ਕੋਈ ਵੀ ਪੇਪਰ ਦੇਣਾ ਆਉਣ ਵਾਲੇ ਦਿਨਾਂ ਦੇ ਵਿੱਚ, ਬਸ ਇਹਨੂੰ ਤਸੱਲੀ ਨਾਲ ਕਰ ਲਓ। ਹਰ ਸਬਜੈਕਟ, ਆਲ ਸਬਜੈਕਟਸ, ਸਾਰੇ ਦੇ ਸਾਰੇ ਸਬਜੈਕਟ ਤਸੱਲੀ ਨਾਲ ਨੇ। ਆਬਵੀਅਸਲੀ ਤੁਸੀਂ ਹੋ ਸਕਦਾ ਬਹੁਤ ਸੋਰਸਿਸ ਤੋਂ ਬਹੁਤ ਕੁਝ ਪੜ੍ਹ ਚੁੱਕੇ ਹੋ, ਤਾਂ ਸਿਲੈਕਟਿਵ ਪੜ੍ਹ ਲਓ। ਮੰਨ ਲਓ ਡਾਊਟ ਹੀ ਇੰਗਲਿਸ਼ ਦਾ ਆ ਰਿਹਾ, ਇੱਥੋਂ ਇੰਗਲਿਸ਼ ਕੰਪਲੀਟ ਕਰ ਲਓ, ਮੈਥਸ ਕੰਪਲੀਟ ਕਰ ਲਓ, ਕਰੰਟ ਅਫੇਅਰਸ ਕਰ ਲਓ, ਜੋ ਤੁਹਾਡੀ ਰਿਕੁਆਇਰਮੈਂਟ ਹੈ। ਪੰਜਾਬ ਜੀਕੇ ਨੂੰ ਲਿਮਿਟਿਡ ਵਰਜ਼ਨ ਕਰ ਲਓ, ਜੀਕੇ ਸਾਰੇ ਸਬਜੈਕਟਸ ਲਿਮਿਟਿਡ ਵਰਜ਼ਨ 'ਚ ਵੀ ਆਪਾਂ ਨੂੰ ਕੀ ਕੀ ਕਰਨਾ ਚਾਹੀਦਾ। ਤਾਂ ਮੇਰੇ ਅਕੋਰਡਿੰਗ ਜਸਟ ਤੁਸੀਂ ਜੇ ਇਹਨੂੰ ਤਸੱਲੀ ਨਾਲ ਕਰ ਲੈਂਦੇ ਹੋ, ਮੋਰ ਦੈਨ ਸਫੀਸ਼ੀਐਂਟ। ਹਾਂ, ਇਹਦੇ ਚਾਰजेस ਜੀ ਆਬਵੀਅਸਲੀ ਕੁਝ ਦਿਨਾਂ ਬਾਅਦ ਫੇਰ ਦੁਬਾਰਾ ਉਨੇ ਹੀ ਹੋ ਜਾਣਗੇ ਜਾਂ ਉਸ ਤੋਂ ਵੀ ਜ਼ਿਆਦਾ ਜਾਂ ਘੱਟ ਵੀ ਕਹਿ ਸਕਦੇ ਹੋ, ਮਤਲਬ ਜਿੰਨੇ ਹੁਣ ਨੇ ਇਸ ਤੋਂ ਤਾਂ ਵੱਧ ਹੀ ਜਾਣਗੇ। ਤਾਂ ਫਿਲਹਾਲ ਤਾਂ ਉਹੀ ਕਾਫੀ ਘੱਟ ਚੱਲ ਰਹੇ ਨੇ, ਨੋਮੀਨਲ ਚਾਰजेस ਨੇ, ਤਾਂ ਜਿੰਨੇ ਪਹਿਲਾਂ ਸੀ ਉਨੇ ਤਾਂ ਜਲਦੀ ਹੀ ਹੋ ਜਾਣਗੇ, ਠੀਕ ਹੈ। ਤਾਂ ਸੰਧੀਰ Study Solution ਐਪ ਡਾਊਨਲੋਡ ਕਰ ਸਕਦੇ ਹੋ, ਡੈਮੋ ਦੇਖੋ, ਪੜ੍ਹਾਉਣ ਦਾ ਤਰੀਕਾ ਚੈੱਕ ਕਰੋ। ਮੈਂ ਇਹ ਨਹੀਂ ਕਹਿ ਰਿਹਾ ਵੀ ਬਹੁਤ ਤਸੱਲੀ ਨਾਲ ਪੜ੍ਹਾਇਆ ਹੋਇਆ ਹੈ, ਬਹੁਤ ਡੈਪਥ ਦੇ ਵਿੱਚ ਸਮਝਾਇਆ ਹੋਇਆ ਹੈ, ਬਹੁਤ ਜ਼ਿਆਦਾ ਐਗਜ਼ਾਮਪਲਸ ਦੇ ਕੇ ਸਮਝਾਇਆ ਹੋਇਆ ਹੈ, ਨਹੀਂ। ਹਰ ਚੀਜ਼ short, limited version, memory methods ਨਾਲ ਯਾਦ ਕਰਾਇਆ ਹੋਇਆ, MCQ practice limited version ਦੇ ਵਿੱਚ, PYQ ਨੂੰ ਕਿਵੇਂ ਆਪਾਂ ਨੇ ਯਾਦ ਰੱਖਣਾ ਹੈ। PYQ ਦੀ ਉਹ ਵਾਲੀ ਕਿਤਾਬ ਹਰ ਦੂਜੇ ਬੱਚੇ ਕੋਲ ਹੈ, ਅਪਡੇਟਡ ਕਿਤਾਬ ਆਉਂਦੀ ਹੈ, ਉਹ ਵੀ ਤੁਸੀਂ ਲੈ ਲੈਂਦੇ ਹੋ, ਪਰ ਉਹਨੂੰ ਡੀਲ ਕਿਵੇਂ ਕਰਨਾ ਹੈ, ਉਹਨੂੰ ਪੜ੍ਹੀਏ ਕਿਵੇਂ ਵੀ ਯਾਦ ਵੀ ਰਵੇ, ਪੇਪਰ ਦੇ ਵਿੱਚ ਕੁਐਸਚਨ ਸਹੀ ਵੀ ਹੋਣ। ਸਿਰਫ ਦਿਖਾਣ ਨੂੰ ਤੁਹਾਡੇ ਕੋਲ ਜੇ ਬਹੁਤ ਸਾਰੇ ਨੋਟਸ ਨੇ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਤੁਹਾਡੇ ਕੋਲ ਜਿਹੜਾ ਹੈਗਾ ਲਿਮਿਟਿਡ ਵਰਜ਼ਨ ਦੇ ਵਿੱਚ ਕੰਟੈਂਟ ਉਹ ਯਾਦ ਹੋ ਚੁੱਕਿਆ ਜਿਹੜਾ ਪੇਪਰ 'ਚ ਕੰਮ ਆਉਣਾ। ਐਕਚੁਅਲੀ ਉਹੀ ਰਿਕੁਆਇਰਮੈਂਟ ਹੈ। ਤਾਂ ਮੈਂ ਔਨ ਰਿਪੀਟ ਇਹੀ ਚੀਜ਼ ਵਾਰ-ਵਾਰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿਉਂਕਿ ਰਿਕੁਆਇਰਮੈਂਟ ਹੀ ਇਸ ਚੀਜ਼ ਦੀ ਹੈ ਵੀ limited version, limited version, limited version. ਜਦ ਤੱਕ ਉਹਦੇ ਵਿੱਚ ਨਹੀਂ ਪੜੋਗੇ ਉਦੋਂ ਤੱਕ ਕਾਫੀ ਔਖਾ ਹੈ ਡਾਟਾ ਨੂੰ ਮੈਨੇਜ ਕਰਨਾ। ਫਿਰ ਤਾਂ ਇਹੀ ਹੈ ਵੀ ਤੁਸੀਂ ਰੋਜ਼ ਹੀ 16-16 ਘੰਟੇ ਪੜ੍ਹੋ, ਲਗਾਤਾਰ 3-4 ਮਹੀਨੇ ਪੜ੍ਹੋ, ਉਹ ਤੋਂ ਬਾਅਦ ਹੋ ਸਕਦਾ ਤੁਹਾਡੀ ਗੱਲ ਬਣ ਜੇ। ਅਦਰਵਾਈਜ਼ ਮੇਰਾ ਤਾਂ ਇਹੀ ਕਹਿਣਾ ਵੀ 4-5 ਘੰਟੇ ਜੇ ਤਸੱਲੀ ਨਾਲ ਰੋਜ਼ ਪੜ੍ਹ ਲਏ ਜਾਣ ਤਾਂ 4 ਕੁ ਮਹੀਨਿਆਂ ਦਾ ਕੰਮ ਹੁੰਦਾ ਜਾਂ 3 ਕੁ ਮਹੀਨਿਆਂ ਦਾ, ਜੇ ਸ਼ੁਰੂ ਤੋਂ ਸ਼ੁਰੂ ਹੋ ਰਹੇ ਹੋ। ਜੇ ਪਹਿਲਾਂ ਤਿਆਰੀ ਕੀਤੀ ਹੋਈ ਹੈ ਫਿਰ ਤਾਂ 2 ਕੁ ਮਹੀਨੇ ਦਾ ਹੀ ਕੰਮ ਹੈ।
ਤਾਂ ਮੈਂ ਉਮੀਦ ਕਰਦਾ ਜੀ ਕਿ ਤੁਸੀਂ ਇਸ ਪੇਪਰ ਦੀਆਂ ਡੇਟਸ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣੀ ਤਿਆਰੀ ਨੂੰ ਸਹੀ ਦਿਸ਼ਾ ਵਿੱਚ ਤੇਜ਼ੀ ਨਾਲ ਲੈ ਕੇ ਚੱਲੋਗੇ, ਸਹੀ ਦਿਸ਼ਾ ਤਾਂ ਲੈ ਕੇ ਚੱਲੋਗੇ। ਹੁਣ ਤੇਜ਼ੀ ਨਾਲ ਉਹ ਤੁਹਾਡੇ ਤੇ ਹੈ, ਪਰ ਸਹੀ ਦਿਸ਼ਾ ਤਾਂ ਜ਼ਰੂਰ ਚੱਲਿਓ। ਬਾਕੀ ਕੋਈ ਵੀ ਡਾਊਟ ਹੈ, ਤਿਆਰੀ ਜੇ ਤੁਸੀਂ ਆਫਲਾਈਨ ਕਰਨਾ ਚਾਹੁੰਦੇ ਹੋ, ਆਨਲਾਈਨ ਮਤਲਬ ਲਾਈਵ ਕਲਾਸਿਸ ਲਗਾਉਣਾ ਚਾਹੁੰਦੇ ਹੋ, ਤਾਂ ਉਹ ਵੀ ਪੋਸੀਬਲ ਹੈ, ਬੈਚਿਸ ਚੱਲਦੇ ਨੇ, ਉਹ ਵੀ ਚੀਜ਼ ਕਰ ਸਕਦੇ ਹੋ। ਕੀ ਸਿਰਫ ਇੱਕ ਆਹ ਕੋਰਸ ਕਰਕੇ ਗੱਲ ਬਣ ਸਕਦੀ ਹੈ? ਬਣ ਸਕਦੀ ਹੈ। ਅਪਡੇਟ ਹੁੰਦਾ ਰਹੇਗਾ ਸਾਡੇ ਐਂਡ ਤੋਂ, ਪਰ ਮੈਂ ਹਮੇਸ਼ਾ ਇਹ ਕਹਿੰਦਾ, ਅਪਡੇਟ ਦਾ ਮਤਲਬ ਇਹ ਨਹੀਂ ਹੈ ਵੀ ਡੇ ਬਾਈ ਡੇ ਕੰਟੈਂਟ ਵੱਧ ਰਿਹਾ ਹੈ, ਡੇ ਬਾਈ ਡੇ ਕੰਟੈਂਟ ਘਟੇਗਾ। ਕਰੰਟ ਅਫੇਅਰਸ ਨਵੇਂ ਆਉਣਗੇ ਤਾਂ ਪੁਰਾਣੇ ਡਿਲੀਟ ਹੋਣਗੇ। ਇਹ ਨਹੀਂ ਹੈ ਵੀ ਪੋਲਿਟੀ ਦਾ ਨਵਾਂ ਹੀ ਆਈ ਜਾਏਗਾ। ਸਮੇਂ ਸਮੇਂ ਤੇ ਲੱਗਦਾ ਵੀ ਹਾਂ ਯਾਰ, ਹੁਣ ਇਹ ਵੀ ਪੜ੍ਹਨ ਦੀ ਰਿਕੁਆਇਰਮੈਂਟ ਨਹੀਂ ਹੈ, ਛੱਡ ਦਿਓ। ਮੰਨ ਲਓ ਪਹਿਲਾਂ ਇਕਨੋਮਿਕਸ ਪੜ੍ਹਾਇਆ ਸੀਗਾ, ਹੁਣ ਲੱਗਦਾ ਵੀ ਯਾਰ ਇਹਦੀ ਲੋੜ ਨਹੀਂ, ਕੱਢ ਦਿਓ। ਤਾਂ ਸਾਡੇ ਐਂਡ ਤੋਂ ਡਾਟਾ ਡੇ ਬਾਈ ਡੇ ਰਿਡਿਊਸ ਹੁੰਦਾ, ਨੋ ਡਾਊਟ ਅਮੈਂਡ ਹੁੰਦਾ, ਅਪਡੇਟ ਹੁੰਦਾ, ਪਰ ਰਿਡਿਊਸ ਜ਼ਰੂਰ ਹੁੰਦਾ। ਸਭ ਤੋਂ ਘੱਟ ਡਾਟਾ ਪੜ੍ਹ ਕੇ ਸਭ ਤੋਂ ਵੱਧ ਨੰਬਰ ਜੇ ਲੈਣਾ ਚਾਹੁੰਦੇ ਹੋ ਤਾਂ ਬੈਸਟ ਹੈ ਜੀ। ਮੈਂ ਤਾਂ ਸਿੰਪਲੀ ਇਹੀ ਕਹਿੰਦਾ, ਸੰਧੀਰ Study Solution app, course ਦਾ ਨਾਮ ਹੈਗਾ Master Course, one stop solution। ਇੱਕ ਵਾਰ ਤਸੱਲੀ ਨਾਲ ਕਰ ਲਓ, ਉਹਦੇ ਵਿੱਚ ਤੁਹਾਨੂੰ ਨਵਾਂ ਕੁਝ ਨਹੀਂ ਮਿਲੇਗਾ। ਤੁਸੀਂ ਹੋ ਸਕਦਾ ਕਹੋਗੇ ਇਹ ਤਾਂ ਚੀਜ਼ਾਂ ਮੈਨੂੰ ਆਂਦੀਆਂ ਹੀ ਨਹੀਂ, ਇਹ ਤਾਂ ਮੈਂ ਕੀਤੀਆਂ ਹੀ ਹੋਈਆਂ ਨੇ, ਪਰ ਉਸ ਤੋਂ ਇਲਾਵਾ ਕੁਝ ਨਾ ਕਰੋ। ਜੇ ਉਸ ਤੋਂ ਇਲਾਵਾ ਕੁਝ ਕਰ ਰਹੇ ਹੋ ਤਾਂ ਉੱਥੇ ਪ੍ਰੋਬਲਮ ਆ ਰਹੀ ਹੈ। ਮੇਨ ਪ੍ਰੋਬਲਮ ਹੀ ਇਹੀ ਹੈ ਕਿ ਨਵਾਂ ਕਰਨ ਦੇ ਚੱਕਰ 'ਚ ਪੁਰਾਣਾ ਆਪਾਂ ਭੁੱਲ ਰਹੇ ਹਾਂ, ਹਾਈ ਲੈਵਲ ਪੜ੍ਹਨ ਦੇ ਚੱਕਰ 'ਚ ਬੇਸਿਕ ਲੈਵਲ ਜੋ ਪੇਪਰ 'ਚ ਆ ਰਿਹਾ ਉਹਦੇ ਵਿੱਚ ਸਿਲੀ ਮਿਸਟੇਕਸ ਹੋ ਰਹੀਆਂ ਨੇ। ਤਾਂ ਇਹਨਾਂ ਚੀਜ਼ਾਂ ਨੂੰ ਜਲਦੀ ਤੋਂ ਜਲਦੀ ਸਮਝੋ ਤੇ ਆਉਣ ਵਾਲੇ ਜਿੰਨੇ ਵੀ ਐਗਜ਼ਾਮਸ ਨੇ ਤਾਂ ਉਹਨਾਂ ਚੋਂ ਕਿਸੇ ਨਾ ਕਿਸੇ ਇੱਕ ਪੇਪਰ ਦੇ ਵਿੱਚ ਤੁਹਾਡਾ ਨਾਮ ਫਾਈਨਲ ਲਿਸਟ ਦੇ ਵਿੱਚ ਆ ਜਾਏਗਾ। ਠੀਕ ਹੈ ਜੀ, ਓਕੇ। ਫਿਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।